Audio Jungle. Audio Jungle.
ਜੇ ਟੋਪੀਆਂ ਟੂਪੀਆਂ ਚ ਲਈ ਫਿਰਦੇ ਨਾ, ਸਾਰੀਆਂ ਉਡਾ ਦਿਓ। ਦਿਲੋਂ ਕਰਦੇ ਐ। ਬਾਦਲ ਸਾਹਿਬ ਮੇਰੇ ਪਿਤਾ, ਇਸ ਕਰਕੇ ਕਹਿ ਰਿਹਾ। ਮੈਨੂੰ ਲੱਗਦਾ ਬਾਦਲ ਸਾਹਿਬ ਮੈਨੂੰ ਘੱਟ ਪਿਆਰ ਕਰਦੇ ਆ, ਤੁਹਾਨੂੰ ਜ਼ਿਆਦਾ ਕਰਦੇ ਆ। ਦਿਲੋਂ ਕਰਦੇ ਆ। ਜਿੰਨਾ ਦਰਦ ਬਾਦਲ ਸਾਹਿਬ ਨੂੰ ਗਰੀਬ ਪ੍ਰਤੀ ਹੈ, ਕਿਸਾਨ ਪ੍ਰਤੀ ਹੈ, ਤੁਸੀਂ ਕਹਿੰਦੇ ਕੇਜਰੀਵਾਲ ਤੇ ਦੂਜਿਆਂ ਦਾ ਹੈ, ਉਹਦਾ ਤੇ ਡਰਾਮੇ ਹੈ। ਦਿਲੋਂ ਕਰਦੇ ਆ, ਕਿਉਂਕਿ ਜੇ ਅਕਾਲੀ ਦਲ ਤਕੜਾ ਹੈ, ਸਿੱਖ ਕੌਮ ਤਕੜੀ ਹੈ, ਪੰਜਾਬ ਤਕੜਾ ਹੈ, ਤੇ ਪੰਜਾਬ ਦੀ ਤਰੱਕੀ ਹੋਣੀ ਹੈ। ਜੇ ਅਕਾਲੀ ਦਲ ਕਮਜ਼ੋਰ ਹੋ ਗਿਆ ਤੇ ਸਾਰਾ ਕੁਝ ਹੀ ਢਹਿ ਜਾਊਗਾ। ਨੌਜਵਾਨਾਂ ਦਾ ਜੋਸ਼ ਵੀ ਦੇਖਿਆ, ਬੜੇ ਜੀਪਾਂ ਤੇ, ਮੋਟਰਸਾਈਕਲਾਂ ਤੇ ਕਰੰਟ ਮੈਂ ਤੁਹਾਡੇ ਦੇਖਿਆ ਬਹੁਤ ਜ਼ਿਆਦਾ, ਭਾਂਗੜਾ ਤੋਂ ਹੀ ਵੱਧ ਹੈ। ਇਸ ਕਰਕੇ ਅਕਾਲੀ ਵਰਕਰੋ, ਜੰਗ ਸ਼ੁਰੂ ਹੋ ਗਈ ਹੈ। ਜਦੋਂ ਜੰਗ ਸ਼ੁਰੂ ਹੋ ਜਾਏ, ਗਰਮੀ ਚੜ ਜਾਂਦੀ ਹੈ। ਮੈਨੂੰ ਤਾਂ ਪੂਰੀ ਗਰਮੀ ਚੜੀ ਪਈ, ਤੇ ਇਸ ਕਰਕੇ ਹੁਣ ਤਾਂ ਹਨੇਰੀ ਲਿਆ ਦਿਓ ਯਾਰ। ਆ ਇੱਕ ਸਾਲ ਆ ਜੇ ਟੋਪੀਆਂ ਟੂਪੀਆਂ ਚ ਲਈ ਫਿਰਦੇ ਨਾ, ਸਾਰੀਆਂ ਉਡਾ ਦਿਓ। ਆ ਅਕਾਲੀ ਕੇਸਰੀ ਝੰਡਾ ਦਿਖੇ ਸਾਰੇ ਘਰਾਂ ਦੇ ਉੱਤੇ, ਤੁਹਾਡਾ ਕੇਸਰੀ ਝੰਡਾ ਦਿਖੇ ਹਰ ਕਾਰ ਉੱਤੇ, ਹਰ ਗੱਡੀ ਤੇ ਤੇ ਹਰ ਘਰ ਤੇ। ਦੱਸ ਦੋ ਇਹਨਾਂ ਨੂੰ ਕਿ ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਟੋਪੀ ਵਾਲੇ ਦਾ ਰਾਜ ਨਹੀਂ ਹੋ ਸਕਦਾ, ਇੱਥੇ ਕੇਸਰੀ ਝੰਡੇ ਦਾ ਰਾਜ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle.